ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈਰੀ ਹੈ ਜੀ।
ਹੈਰੀ ਜੀ, ਇੱਕ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਆ ਆਪਣੇ YouTube ਚੈਨਲਾਂ ਤੇ, ਕੀ ਕਾਰਨ ਹੈ ਜੀ, ਕੀ ਘਟਨਾ ਹੈ ਵਾਪਰੀ ਜਿਹੜੀ ਤੁਹਾਡੇ ਨਾਲ?
ਘਟਨਾ ਤਾਂ ਜੀ ਇੱਦਾਂ ਸੀਗੀ ਕਿ ਮੈਂ ਚੌਦਾਂ ਤਰੀਕ ਗਿਆਰਾਂ ਵੱਜ ਕੇ ਗਿਆਰਾਂ ਮਿੰਟ 'ਤੇ ਰਾਤ ਜਦ ਮੈਂ ਆਪਣੇ ਆਫਿਸ ਤੋਂ ਨਿਕਲਿਆ ਅਤੇ ਜਿੱਦੇ ਮੈਂ ਹਰਗੋਬਿੰਦ ਨਗਰ ਵੱਲ ਜਾ ਰਿਹਾ ਸੀਗਾ ਅਤੇ ਪਿੱਛੇ ਇੱਕ ਗੱਡੀ ਨੇ ਆ ਕੇ ਮੈਨੂੰ ਪਿੱਛੋਂ ਬੜੀ ਬੁਰੀ ਤਰੀਕੇ ਨਾਲ ਹਿੱਟ ਕੀਤਾ ਅਤੇ ਜਿਹਦੇ 'ਚ ਮੈਂ ਮਤਲਬ ਮਰਦਾ ਮਰਦਾ ਬਚਿਆ ਜੀ।
ਤੇ
ਤੇ ਬ- ਕੀ ਤੁਸੀਂ ਕਾਹਦੇ ਤੇ ਸੀ?
ਮੈਂ ਆਪਣੇ ਮੋਟਰਸਾਈਕਲ 'ਤੇ ਸੀਗਾ, ਸ਼ੁਕਰ ਹੈ ਇਹ ਭਾਰਾ ਮੋਟਰਸਾਈਕਲ ਸੀਗਾ, ਇਹ Harley davidson forty eight, ਕਾਫੀ ਮਹਿੰਗਾ ਮੋਟਰਸਾਈਕਲ ਸੀਗਾ, ਪਰ ਭਾਰਾ ਸੀ ਤਾਂ ਕਰਕੇ ਮੈਂ ਸ਼ਾਇਦ ਬਚ ਗਿਆ। ਜੇ ਕੋਈ ਹਲਕਾ ਮੋਟਰਸਾਈਕਲ ਹੁੰਦਾ ਤਾਂ ਉਹਨੇ ਤਾਂ ਉਹ ਮਤਲਬ ਉਡਾ ਕੇ ਪ੍ਰਹਾਰ ਦੇ ਹਸਪੀਟਲ ਦੀ ਕੰਧ 'ਚ ਮਾਰਨਾ ਸੀ, ਕੋਈ ਵੀ ਹੁੰਦਾ।
ਜਿਵੇਂ ਜਿਵੇਂ ਕਿ ਤੁਸੀਂ ਦੱਸਿਆ ਕਿ ਉਹਨਾਂ ਨੇ ਤੁਹਾਨੂੰ ਹਿੱਟ ਕੀਤਾ ਤੇ ਜਿਹਦੇ ਹਿੱਟ ਕੀਤਾ ਉੱਥੇ ਰੁਕਿਆ ਜਾ ਕੇ ਚਲਾ ਗਿਆ।
ਤੁਸੀਂ ਯਕੀਨ ਨਹੀਂ ਮੰਨੋਗੇ ਜੀ ਕਿ ਉਸ ਬੰਦੇ ਨੇ ਤਾਂ ਬ੍ਰੇਕ ਵੀ ਨਹੀਂ ਮਾਰੀ ਜੀ। ਮੈਨੂੰ ਤਾਂ ਇੱਦਾਂ ਲੱਗਦਾ ਕਿ ਜਿੱਦਾਂ ਕਿਸੇ ਨੇ ਪਲਾਨ ਕਰਕੇ ਜਾਂ ਫਿਰ ਉਹਨੇ ਪਲਾਨ ਕਰਕੇ। ਜਿੱਦਾਂ ਹੀ ਮੈਂ ਅਸਲ 'ਚ ਮੈਂ ਰਿਕਾਰਡਿੰਗਾਂ ਚੈੱਕ ਕੀਤੀਆਂ, ਜਦ ਮੈਂ ਬਾਅਦ 'ਚ ਦੇਖਿਆ ਕਿ ਪਟੇਲ ਨਗਰ ਤੋਂ ਗੱਡੀ ਇੱਡੀ ਤੇਜ਼ ਆਉਂਦੀ ਪਈ ਸੀ, ਸ਼ਾਇਦ ਉਹ ਮੇਰੀ ਵੇਟ ਕਰਦਾ ਪਿਆ ਸੀ ਕਿ ਮੈਂ ਰੋਡ 'ਤੇ ਮੋਟਰਸਾਈਕਲ ਚਾੜਾਂ ਅਤੇ ਉਹ ਮੈਨੂੰ ਹਿੱਟ ਕਰੇ।
ਕੀ ਤੁਹਾਨੂੰ ਕੀ ਲੱਗਦਾ ਕਿਸੇ ਰੰਜਿਸ਼ ਦੇ ਕਾਰਨ ਤੁਹਾਡੇ ਤੇ ਹਮਲਾ ਹੋਇਆ ਜਾਂ?
ਕੋਈ ਵੱਡੀ ਗੱਲ ਨਹੀਂ ਜੀ, ਕੋਈ ਵੱਡੀ ਗੱਲ ਨਹੀਂ। ਅਸਲ 'ਚ ਜਦ ਵੀ ਕੋਈ ਬੰਦਾ ਕਾਮਯਾਬ ਹੋਣ ਦੀ ਕੋਸ਼ਿਸ਼ ਕਰਦਾ ਤਾਂ ਰੰਜਿਸ਼ਾਂ ਆਮ ਪੈ ਜਾਂਦੀਆਂ ਜੀ ਲੋਕਾਂ ਦੇ ਵਿੱਚ।
ਕੀ ਤੁਸੀਂ ਇਸ ਮਾਮਲੇ 'ਚ ਪੂਰੀ ਪੁਲਿਸ ਨੂੰ ਸੂਚਨਾ ਦਿੱਤੀ ਸੀ?
ਪੁਲਿਸ ਨੂੰ ਸੂਚਨਾ ਦਿੱਤੀ ਸੀਗੀ ਅਤੇ ਪੁਲਿਸ ਨੇ ਟਰੇਸ ਕਰਨ ਦੀ ਕੋਸ਼ਿਸ਼ ਵੀ ਕੀਤੀ, ਬਟ ਮੈਂ ਖੁਦ ਆਪਣੇ ਬਿਹਾਫ 'ਤੇ ਉਹ ਗੱਡੀ ਫੜੀ, ਮੈਂ ਕੈਮਰਾਸ ਚੈੱਕ ਕੀਤੇ, ਗੱਡੀ ਰੋਡ 'ਤੇ ਜਾਂਦੀ ਹੋਈ ਫੜੀ। ਉਹ 'ਚ ਕੋਈ ਬੰਦਾ ਸੀ, ਉਹ ਕਹਿੰਦਾ ਮੈਂ ਡੀ ਐਸ ਪੀ ਦਾ ਭਰਾ ਹਾਂ ਅਤੇ ਨਾਲ ਉਹਨਾਂ ਦਾ ਪਰਿਵਾਰ ਸੀ। ਆਪਾਂ ਉਹਨਾਂ ਨੂੰ ਇੱਜ਼ਤ ਨਾਲ, ਰੈਸਪੈਕਟ ਨਾਲ ਉਹਨਾਂ ਨੂੰ ਉਹਨਾਂ ਦੇ ਘਰ ਭੇਜਿਆ ਅਤੇ ਗੱਡੀ ਪੁਲਿਸ ਦੇ ਹੈਂਡਓਵਰ ਕੀਤੀ ਹੈ ਜੀ।
ਠੀਕ ਹੈ ਜੀ, ਤੇ ਹੁਣ ਅਗਲੇ ਕੀ ਕਾਰਵਾਈ ਹੋ ਰਹੀ ਹੈ ਹੁਣ ਅੱਗੇ?
ਕੀ ਮੰਗ ਕਰਦੇ ਹੋ ਤੁਸੀਂ ਵੀ?
ਮੰਗ ਸਰ, ਮੇਰਾ ਤਿੰਨ ਤੋਂ ਚਾਰ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਮੇਰਾ ਫੋਨ ਟੁੱਟਾ, ਮੇਰਾ ਮੋਟਰਸਾਈਕਲ ਟੁੱਟਾ, ਮੇਰਾ ਮੇਰੀ ਵਾਚ ਟੁੱਟੀ ਇੱਕ, ਅਤੇ ਉਹ ਪਰ ਮੂਹਰਿਓਂ ਉਹ ਇਹ ਕਹਿ ਰਹੇ ਆ ਕਿ ਤੁਸੀਂ ਅ, ਪਰਚਾ ਕਰਾ ਲਓ ਜੀ, ਕੋਈ ਨਹੀਂ, ਸਾਡੀ ਗੱਡੀ ਪੰਜਾਹ ਹਜ਼ਾਰ ਦੀ ਆ, ਤੁਹਾਡੇ ਨੁਕਸਾਨ ਆ। ਸੋ ਇਸ ਕਰਕੇ ਕੋਈ ਜ਼ਿਆਦਾ ਪੈਰਵਾਈ ਹੋ ਨਹੀਂ ਰਹੀ ਹਲੇ।
ਜਿਵੇਂ ਕਿ ਤੁਹਾਡੀ ਜਿਹੜੀ ਅਸੀਂ ਵੀਡੀਓ ਦੇਖ ਰਹੇ ਹਾਂ, ਉਹਦੇ ਵਿੱਚ ਜਿਸ ਹਿਸਾਬ ਨਾਲ ਹਿੱਟ ਕੀਤਾ ਗਿਆ, ਤੁਸੀਂ ਕਾਫੀ ਗੋਡਣੀਆਂ ਜੀਆਂ ਖਾ ਕੇ ਸੜਕ ਤੇ ਲੇਟਦੇ ਗਏ ਹੋ। ਜੇ ਕਿਤੇ ਤੁਹਾਡਾ ਜਾਨੀ ਮਾਲੀ ਨੁਕਸਾਨ ਹੋ ਜਾਂਦਾ, ਉਹਦੇ ਲਈ ਜ਼ਿੰਮੇਵਾਰ ਕੌਣ ਸੀ?
ਇਹ ਫਿਰ ਤਾਂ ਜੀ ਪ੍ਰਮਾਤਮਾ ਹੀ ਜਾਣਦਾ ਜੀ। ਇਹ ਤਾਂ ਸ਼ੁਕਰ ਆ ਕੋਈ ਪਤਾ ਨਹੀਂ ਕਿਸ ਬਿਹਾਫ ਨਾਲ ਮੈਂ ਬਚ ਗਿਆ। ਤੇ ਦੋ ਸੌ ਸੱਤਰ ਕਿਲੋ ਦਾ ਮੋਟਰਸਾਈਕਲ ਹੈ ਜੀ ਉਹ, ਤੇ ਚਾਰ ਤੋਂ ਪੰਜ ਵਾਰੀ ਉਹ ਪਲਟੀਆਂ ਖਾ ਕੇ ਗਿਆ ਤੇ ਮੈਂ ਤਾਂ ਮੈਂ ਤਾਂ ਕੀ ਹੀ ਬਚਣਾ ਸੀ ਉਹਦੇ ਵਿੱਚ।
ਕੀ ਲੱਗ ਰਿਹਾ ਤੁਹਾਨੂੰ, ਰਾਜੀਨਾਮੇ ਦਾ ਦਬਾਅ ਪਾਇਆ ਜਾ ਰਿਹਾ?
ਦਵਾ ਜੀ ਉਹ ਬਸ ਇਹੀ ਕਹਿ ਰਹੇ ਉਹ ਕਹਿੰਦੇ ਦੇਖ ਲਓ ਤੁਹਾਡੀ ਇੱਛਾ ਜੀ, ਬਾਹਲੀ ਗੱਲ ਹੈ, ਪਰਚਾ ਕਰਾ ਦਿਓ, ਕੀ ਹੋ ਜਾਊਗਾ, ਬੇਲੇਬਲ ਅਫੈਂਸ ਆ। ਮੈਂ ਤਾਂ ਇਦਾਂ ਸੋਚਦਾ ਕੱਲ੍ਹ ਨੂੰ ਮੈਂ ਮਰ ਜਾਂਦਾ ਜਾਂ ਫਿਰ ਕੱਲ੍ਹ ਨੂੰ ਮੇਰੀ ਥਾਂ ਕੋਈ ਹੋਰ ਹੁੰਦਾ, ਉਹ ਮਰ ਜਾਂਦਾ ਤੇ ਇਹ ਬੇਲ ਕਰਕੇ ਬਾਹਰ ਆ ਜਾਂਦੇ, ਹਿੱਟ ਐਂਡ ਰਨ the case ਸੀਗਾ ਤਾਂ ਬਾਹਰ ਆ ਜਾਂਦੇ ਇਹ। ਤੇ ਸੋ ਇਸ ਕਰਕੇ ਅ, ਆਪਣੇ ਡੀਐਸਪੀ ਭਰਾ ਦੇ ਨਾਮ ਤੇ ਉਹ ਸ਼ਾਇਦ ਉਹ ਬੰਦਾ ਬਹੁਤ ਲਾਈਟਲੀ ਲੈ ਰਿਹਾ ਕਾਨੂੰਨਾਂ ਨੂੰ ਤੇ ਉਹ ਬੰਦੇ ਨੂੰ ਬੰਦਾ ਨਹੀਂ ਸਾਂਭ ਰਿਹਾ ਰੋਡ ਤੇ ਜਾਂਦੇ ਨੂੰ ਜੀ।
ਇਹ ਡੀਐਸਪੀ ਜਿਹੜਾ ਉਹਨਾਂ ਦਾ ਬ੍ਰਦਰ ਨਾਂ ਲੈ ਰਿਹਾ ਮੇਰੇ ਡੀਐਸਪੀ, ਉਹ ਕਿੱਥੇ ਦੇ ਆ?
ਪਤਾ ਨਹੀਂ ਜੀ, ਯੋਗੇਸ਼ ਸ਼ਰਮਾ ਜੀ ਹੈ ਕੋਈ ਜੀ, phagwara ਤੋਂ ਹੀ ਹੈ ਜੀ ਉਹ ਜੀ।
ਠੀਕ ਹੈ ਜੀ, thank you.